ਕੀਤੀ ਆ। ਸਾਰੀ ਸੰਗਤ ਨੂੰ ਮੇਰੀ ਬੇਨਤੀ ਆ ਵੀ ਆਪ ਸੜਕਾਂ ਤੇ ਨਿਕਲੋ। ਜੇ ਅੱਜ ਤੁਸੀਂ ਸਾਥ ਨਾ ਦਿੱਤਾ ਤੇ ਫਿਰ ਇਹਨਾਂ ਨੇ ਸਾਨੂੰ ਛੱਡਣਾ ਨਹੀਂ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੀ ਪਾ ਦੇ ਸਾਰੀਆਂ ਵੀਡੀਓ ਭੇਜਾਂ ਤੁਹਾਡਾ ਤੇ ਇੱਕ ਵਾਰੀ ਵੇਖੋ ਨੌਕਰੀਆਂ ਕਿਦਾਂ ਜਾਂਦੀਆਂ। ਤੁਸੀਂ ਜਿਹੜਾ ਪੱਗਾ ਸਿਰ ਪਸਾਰ ਦਾ ਦੁੱਧ ਪੀ ਕੇ, ਸੱਪਾਂ ਦੇ ਪੁੱਤ ਕਦੀ ਮਿੱਤ ਬਣਦੇ ਆ? ਦੁੱਧ ਪਿਆ ਇਹਨਾਂ ਨੂੰ।
ਬੋਲੋ।
ਆਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਜਾਣ ਡੇ ਸੀ। ਇਹਨਾਂ ਨੇ ਸਾਡੇ ਨਾਲ ਬਹੁਤ ਵਧੀਕੀ ਕੀਤੀ ਆ। ਸਾਡੇ ਬੈਗ ਵੀ ਕੱਪੜਿਆਂ ਵਾਲੇ ਲਾਹ ਲਏ, ਪਰਸ ਵੀ ਖੋਹ ਲਏ ਆ, ਬਹੁਤ ਸਾਡੇ ਨਾਲ ਹੱਥੋਂ ਕੀਤੀ ਆ। ਸਾਰੀ ਸੰਗਤ ਨੂੰ ਮੇਰੀ ਬੇਨਤੀ ਆ ਵੀ ਆਪ ਸੜਕਾਂ ਤੇ ਨਿਕਲੋ। ਜੇ ਅੱਜ ਤੁਸੀਂ ਸਾਥ ਨਾ ਦਿੱਤਾ ਤੇ ਫਿਰ ਇਹਨਾਂ ਨੇ ਸਾਨੂੰ ਛੱਡਣਾ ਨਹੀਂ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੀ ਪਾ ਦੇ ਸਾਰੀਆਂ ਵੀਡੀਓ ਭੇਜਾਂ ਤੁਹਾਡਾ ਤੇ ਇੱਕ ਵਾਰੀ ਵੇਖੋ ਨੌਕਰੀਆਂ ਕਿਦਾਂ ਜਾਂਦੀਆਂ। ਤੁਸੀਂ ਜਿਹੜਾ ਪੱਗਾ ਸਿਰ ਪਸਾਰ ਦਾ ਦੁੱਧ ਪੀ ਕੇ, ਸੱਪਾਂ ਦੇ ਪੁੱਤ ਕਦੀ ਮਿੱਤ ਬਣਦੇ ਆ? ਦੁੱਧ ਪਿਆ ਇਹਨਾਂ ਨੂੰ।
ਬੋਲੋ।
ਆਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਜਾਣ ਡੇ ਸੀ। ਇਹਨਾਂ ਨੇ ਸਾਡੇ ਨਾਲ ਬਹੁਤ ਵਧੀਕੀ ਕੀਤੀ ਆ। ਸਾਡੇ ਬੈਗ ਵੀ ਕੱਪੜਿਆਂ ਵਾਲੇ ਲਾਹ ਲਏ, ਪਰਸ ਵੀ ਖੋਹ ਲਏ ਆ, ਬਹੁਤ ਸਾਡੇ ਨਾਲ ਹੱਥੋਂ ਕੀਤੀ ਆ। ਸਾਰੀ ਸੰਗਤ ਨੂੰ ਮੇਰੀ ਬੇਨਤੀ ਆ ਵੀ ਆਪ ਸੜਕਾਂ ਤੇ ਨਿਕਲੋ। ਜੇ ਅੱਜ ਤੁਸੀਂ ਸਾਥ ਨਾ ਦਿੱਤਾ ਤੇ ਫਿਰ ਇਹਨਾਂ ਨੇ ਸਾਨੂੰ ਛੱਡਣਾ ਨਹੀਂ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੀ ਪਾ ਦੇ ਸਾਰੀਆਂ ਵੀਡੀਓ ਭੇਜਾਂ ਤੁਹਾਡਾ ਤੇ ਇੱਕ ਵਾਰੀ ਵੇਖੋ ਨੌਕਰੀਆਂ ਕਿਦਾਂ ਜਾਂਦੀਆਂ। ਤੁਸੀਂ ਜਿਹੜਾ ਪੱਗਾ ਸਿਰ ਪਸਾਰ ਦਾ ਦੁੱਧ ਪੀ ਕੇ, ਸੱਪਾਂ ਦੇ ਪੁੱਤ ਕਦੀ ਮਿੱਤ ਬਣਦੇ ਆ? ਦੁੱਧ ਪਿਆ ਇਹਨਾਂ ਨੂੰ।
ਬੋਲੋ।
ਆਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਜਾਣ ਡੇ ਸੀ। ਇਹਨਾਂ ਨੇ ਸਾਡੇ ਨਾਲ ਬਹੁਤ ਵਧੀਕੀ ਕੀਤੀ ਆ। ਸਾਡੇ ਬੈਗ ਵੀ ਕੱਪੜਿਆਂ ਵਾਲੇ ਲਾਹ ਲਏ, ਪਰਸ ਵੀ ਖੋਹ ਲਏ ਆ, ਬਹੁਤ ਸਾਡੇ ਨਾਲ ਹੱਥੋਂ
Subscribe to One India channel and never miss an update.